ਉਮੀਦਵਾਰ ਜਲੰਧਰ ਵੈਸਟ ਦੇ ਬੀਬੀ ਸੁਰਿੰਦਰ ਕੌਰ ਜੀ, ਉਹਨਾਂ ਦੇ ਬੇਟੇ ਦੀ ਨਜਾਇਜ਼ ਕਲੋਨੀ ਦਾ ਪਰਦਾਫਾਸ਼ ਜਦੋਂ ਹੋ ਗਿਆ, ਹੁਣ ਬਚਣ ਲਈ ਬੀਬੀ ਸੁਰਿੰਦਰ ਕੌਰ ਜੀ ਕਹਿ ਰਹੇ ਆ ਕਿ ਹਾਂ, ਕਾਰਵਾਈ ਕਰ ਦਿਓ। ਮੇਰਾ ਤਾਂ ਸਵਾਲ ਹੈ ਆਮ ਆਦਮੀ ਪਾਰਟੀ ਕਿ ਉਹ ਨਜਾਇਜ਼ ਕਲੋਨੀ ਤੁਹਾਡੇ ਬੇਟੇ ਦੀ ਹੈ ਜਾਂ ਨਹੀਂ? ਆ ਜਿਹੜੀ ਹੈ, ਕੀ ਇਹ ਰਜਿਸਟਰੀ ਜਿਹੜੀ ਆ, ਇਹਦੇ ਉੱਤੇ ਫੋਟੋ ਆ ਜਿਹੜੀ ਬੀਬੀ ਸੁਰਿੰਦਰ ਕੌਰ ਜੀ ਤੁਹਾਡੇ ਬੇਟੇ ਦੀ ਹੈ ਕਿ ਨਹੀਂ? ਉਸ ਕਮਰਸ਼ੀਅਲ ਜਗ੍ਹਾ ਨੂੰ ਤੁਸੀਂ ਰੈਜ਼ੀਡੈਂਸ਼ੀਅਲ ਬਣਾਉਣ ਵਾਸਤੇ ਸੀਐਲਯੂ ਕਰਾਇਆ ਕਿ ਨਹੀਂ? ਤੁਸੀਂ ਸਰਕਾਰ ਦੇ ਖਜ਼ਾਨੇ 'ਚ ਫੀਸ ਜਮ੍ਹਾਂ ਕਰਾਈ ਕਿ ਨਹੀਂ? ਤੁਸੀਂ ਐਨਓਸੀ ਲੈਣ ਵਾਸਤੇ ਗਲਤ ਕਾਗਜ਼ ਦਫ਼ਤਰ ਵਿੱਚ ਸਬਮਿਟ ਕੀਤੇ ਕਿ ਨਹੀਂ? ਗੈਰ ਕਾਨੂੰਨੀ ਤਰੀਕੇ ਨਾਲ ਤੁਸੀਂ ਆਪਣੀ ਰਾਜਸੀ ਤਾਕਤ ਦਾ ਨਜਾਇਜ਼ ਇਸਤੇਮਾਲ ਕਰਦਿਆਂ ਤੁਸੀਂ ਸੀਵਰੇਜ ਦੇ ਪਾਣੀ ਦੇ ਕਨੈਕਸ਼ਨ ਉਹਨਾਂ ਛੋਟੇ-ਛੋਟੇ ਕੱਟੇ।